ਅੱਜ ਤੁਹਾਨੂੰ ਉਸ ਕਿਸਾਨ ਨਾਲ ਮਿਲਾਉਂਦੇ ਆ ਜਿਹੜੇ ਕਿ ਰਵਾਇਤੀ ਫਸਲਾਂ ਨੂੰ ਛੱਡ ਕੇ ਪਾਪੂਲਰ ਦੀ ਖੇਤੀ ਕਰ ਰਹੇ ਨੇ ਅਤੇ ਲੱਖਾਂ ਦਾ ਜਿਹੜਾ ਕਿ ਮੁਨਾਫਾ ਕੱਟ ਰਹੇ ਨੇ।
ਵੇਖੋ ਜੀ, ਮੈਂ ਤਕਰੀਬਨ ਲਗਭਗ 30 ਸਾਲ ਤੋਂ ਜਿਹੜਾ ਉਹ ਪਾਪੂਲਰ ਦੀ ਖੇਤੀ ਜਿਹੜੀ ਆ ਉਹ ਕਰ ਰਿਹਾ। ਮੇਰੀ ਆ ਜਿਹੜੀ ਫਸਲ ਦੇ ਵਿੱਚ ਆਪਾਂ ਖੜੇ ਆ, ਇਹ 5 ਸਾਲ ਦੀ ਜਿਹੜੀ ਫਸਲ ਆ, ਇਹ ਛੇਵੀਂ ਫਸਲ ਆ ਮੇਰੀ।
ਮੈਨੂੰ ਦੱਸੋ ਵੀ ਗਿੱਲ ਸਾਹਿਬ, ਜਹਿਨ 'ਚ ਕਿਸ ਤਰ੍ਹਾਂ ਆਇਆ ਇਹ ਗੱਲ ਨੂੰ ਵੀ ਝੋਨਾ ਕਣਕ ਛੱਡ ਕੇ ਇਹੋ ਫਸਲ ਕੀਤੀ ਜਾਵੇ? ਕਿੱਥੋਂ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਵੀ ਇਹ ਜਿਹੜੀ ਪਪੂਲਰ ਦੀ ਖੇਤੀ ਕੀਤੀ ਜਾਵੇ?
ਮੈਂ ਯੂਨੀਵਰਸਿਟੀ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਜੁੜਿਆ ਰਿਹਾ। ਸ਼ੁਰੂ ਤੋਂ ਹੀ ਮੇਲੇ ਵੇਖਣਾ ਮੇਰਾ ਜਿਹੜਾ ਉਹ ਕਿਸਾਨ ਮੇਲੇ ਵੇਖਣਾ ਮੇਰਾ ਸ਼ੌਂਕ ਸੀ। ਉੱਥੋਂ ਮੈਂ ਸਾਰੀ ਜਿਹੜੀ ਇਹ ਜਾਣਕਾਰੀ ਲੈ ਕੇ ਤੇ ਪਪੂਲਰ ਦੀ ਖੇਤੀ ਸ਼ੁਰੂ ਕੀਤੀ। ਇਹਨੂੰ ਆਮ ਫਸਲਾਂ ਕਣਕ ਝੋਨੇ ਨਾਲੋਂ ਜਿਹੜੀਆਂ ਖਾਦਾਂ ਘੱਟ ਪੈਣੀਆਂ, ਖਾਦਾਂ ਪੈਣੀਆਂ ਨੇ ਪਰ ਘੱਟ ਪੈਣੀਆਂ। ਤੇ ਦੂਜੀ ਗੱਲ ਇਹ ਹੈ ਵੀ ਕੁਝ ਇਲਾਕੇ ਜਿਹੜੇ ਸਿਉਂਕ ਵਾਲੇ ਇਲਾਕੇ ਨਾ, ਉਹਨਾਂ ਦੇ ਵਿੱਚ ਸਿਉਂਕ ਵਾਲੀ ਦਵਾਈ ਇਹਨੂੰ ਸਾਲ ਬਾਅਦ ਜ਼ਰੂਰ ਪੈਣੀ ਹੈ। ਬਾਕੀ ਦਵਾਈਆਂ ਇਹਨੂੰ ਕੋਈ ਬਹੁਤੀ ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਪੈਂਦੀ। ਇਹ ਕਿਸਾਨ ਵੀਰੋ, ਇਹਦੇ ਵਿੱਚ ਜਿਸ ਤਰ੍ਹਾਂ ਆਮ ਬਾਗ ਲੱਗਦੇ ਆ, ਉਸੇ ਤਰ੍ਹਾਂ ਬੂਟੇ ਜਿਹੜੇ ਆ ਉਹ 250 ਬੂਟੇ ਜਾਂ 225 ਬੂਟਾ, ਜੇ ਆਪਾਂ ਨੂੰ ਜ਼ਿਆਦਾ ਬੰਨੇ ਛੱਡਣੇ ਪੈਂਦੇ, ਜੇ ਸਾਰੇ ਬੰਨੇ ਸਾਡੇ ਆਪਣੇ ਆ, ਚਾਰ ਚਫੇਰਾ ਸਾਡਾ ਆਪਣਾ, ਫਿਰ 250 ਬੂਟੇ, ਨਹੀਂ ਤੇ 220 ਬੂਟੇ ਹੀ ਲੱਗਣੇ ਆ। ਵੱਧ ਬੂਟੇ ਨਾਲ ਲਾਉਣ ਨਾਲ ਸਾਡਾ ਨੁਕਸਾਨ ਆ। ਇਹ ਮੈਂ ਇੱਕ ਨਰਸਰੀ ਵਾਲਾ ਕਿਸਾਨ ਹੋਣ ਦੇ ਨਾਤੇ ਜਿਹੜਾ ਇਹ ਕਿਸਾਨਾਂ ਨੂੰ ਅਪੀਲ ਕਰਦਾ, ਕਦੇ ਵੀ ਭੁੱਲ ਕੇ ਖੇਤ ਦੇ ਵਿੱਚ ਜਿਹੜਾ ਉਹ 250 ਬੂਟੇ ਤੋਂ ਵੱਧ ਬੂਟੇ ਨਹੀਂ ਲਾਉਣੇ, ਨਹੀਂ ਤੇ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਜੂ।
ਤੇ ਮੈਨੂੰ ਦੱਸੋ ਗਿੱਲ ਸਾਹਿਬ, ਜੇਕਰ ਫਸਲ ਜਿਹੜੀ ਤਿਆਰ ਕਰਨੀ ਹੋਵੇ ਪਪੂਲਰ ਦੀ, ਕਿਸ ਤਰ੍ਹਾਂ ਤਿਆਰ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਕਿੰਨੀ ਕੁ ਮਿਹਨਤ ਲੱਗਦੀ ਇਸ ਵਿੱਚ? ਆਮ ਫਸਲਾਂ ਨਾਲੋਂ ਇਹਦੇ ਵਿੱਚ ਕਿੰਨਾ ਕੁ ਮਿਹਨਤ ਲੱਗਦੀ ਆ, ਪਾਣੀ ਕਿੰਨਾ ਕੁ ਲੱਗਦਾ, ਦਰਸ਼ਕਾਂ ਨੂੰ ਸਾਂਝੀ ਕਰਦੇ ਹੋ ਤੇ ਕਿੰਨੇ ਚਿਰ ਬਾਅਦ ਇਹਦੀ ਫਸਲ ਮਿਲਦੀ ਜਿਹੜੀ ਆ?
ਇਹ ਇੱਕ ਸਾਲ ਦਾ ਬੂਟਾ ਜਿਹੜਾ ਅਸੀਂ ਜਿਹੜਾ ਕਿਸਾਨ ਨੂੰ ਤਕਰੀਬਨ 30 ਤੋਂ 35 ਰੁਪਏ ਦਾ ਦਿੰਦੇ ਹਾਂ, ਔਰ ਖੇਤ ਵਿੱਚ ਲੱਗਣ ਤੋਂ ਬਾਅਦ ਇਹ 5 ਸਾਲ ਬਾਅਦ ਜਿਹੜਾ ਇਹ ਬੂਟਾ ਇਹ ਤਕਰੀਬਨ 4000 ਤੋਂ 4500 ਤੱਕ ਜਿਹੜਾ ਇਹ ਬੂਟਾ ਜਿਹੜਾ ਇਹ ਵਿਕਦਾ।
ਤੇ ਮੈਨੂੰ ਦੱਸੋ, ਜਦੋਂ ਅਸੀਂ ਪਪੂਲਰ ਦੀ ਖੇਤੀ ਕਰਦੇ ਹਾਂ ਤੇ ਪਪੂਲਰ ਦੀ ਖੇਤੀ ਦੇ ਨਾਲ ਨਾਲ ਹੋਰ ਵੀ ਫਸਲਾਂ ਅਸੀਂ ਜਿਹੜੀਆਂ ਕਰ ਸਕਦੇ ਹਾਂ ਕਿ ਇਕੱਲੀ ਪਪੂਲਰ ਦੀ ਖੇਤੀ ਹੀ ਜਿਹੜੀ ਖੇਤੀ ਇਸ ਵਿੱਚ ਹੁੰਦੀ ਆ?
ਇਹ ਦਾਅਵੇ ਨਾਲ ਕਹਿਣਾ, ਇਹਦਾ ਇੱਕੋ ਹੀ ਟੈਕਨੀਕਲ ਪੁਆਇੰਟ ਆ ਵੀ ਜਿਹੜੀ ਹਾੜੀ ਦੀ ਫਸਲ ਆ ਉਹ ਆਪਾਂ ਅਕਤੂਬਰ ਦੇ ਅਖੀਰਲੇ ਹਫ਼ਤੇ ਬੀਜਣੀ ਆ, ਤਾਂ ਕਿ ਜਿਹੜੇ ਜਦੋਂ ਪੱਤੇ ਡਿੱਗਣੇ ਸ਼ੁਰੂ ਹੋਣੇ ਨਵੰਬਰ ਦੇ ਵਿੱਚ, ਉਹ ਫਸਲ ਥੋੜ੍ਹੀ ਜਿਹੀ ਆਪਣੀ ਉੱਪਰ ਆ ਜਾਵੇ ਅਤੇ ਪੱਤੇ ਥੱਲੇ ਜਾਣੇ ਸ਼ੁਰੂ ਹੋ ਜਾਣ। ਬਾਕੀ ਹੋਰ ਕੁਛ ਨਹੀਂ, ਜਿੰਨਾ ਚਿਰ ਤੱਕ ਤੁਹਾਡੀ ਹਾੜੀ ਦੀ ਫਸਲ ਰਹਿਣੀ ਆ, ਓਨਾ ਚਿਰ ਤੱਕ ਬੂਟੇ 'ਤੇ ਪੱਤੇ ਨਹੀਂ ਹੋਣੇ।
ਤੇ ਮੈਨੂੰ ਵੀ ਪਤਾ ਲੱਗਾ ਵੀ ਤੁਹਾਨੂੰ ਸਰਕਾਰ ਵੱਲੋਂ, ਖਾਸ ਕਰਕੇ ਡੀਸੀ ਸਾਹਿਬ ਵੱਲੋਂ ਤੁਹਾਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਕਿ ਵਧੀਆ ਕਿਸਾਨ ਕਰਕੇ ਜਿਹੜਾ ਤੁਸੀਂ ਪਪੂਲਰ ਦੀ ਖੇਤੀ ਕਰਦੇ ਹੋ, ਤੋ ਕਿੰਨਾ ਕੁ ਚੰਗਾ ਲੱਗਾ ਜਦੋਂ ਡੀਸੀ ਸਾਹਿਬ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਇੱਕ ਵਧੀਆ ਕਿਸਾਨ ਵੱਲੋਂ?
ਮੇਰੀ ਵੇਖੋ ਜੀ, ਮੈਂ ਕਿਸਾਨ ਮੇਲੇ ਜਿਹੜੇ ਆ ਜਿੰਨੇ ਆ, ਉਹਨਾਂ ਦੇ ਵਿੱਚ ਤਕਰੀਬਨ ਮੇਰੇ ਜਿਹੜਾ ਆ ਉਹ ਸਪੈਸ਼ਲ ਮੈਂ ਜਿਹੜਾ ਆਪਣਾ ਸਟਾਲ ਲਾਉਂਦਾ ਔਰ ਕਿਸਾਨਾਂ ਨੂੰ ਦੱਸਦਾ, ਆਪਣੇ ਬੂਟੇ ਦਾ ਸੈਂਪਲ ਲੈ ਕੇ ਜਾਂਦਾ ਔਰ ਆਪਣੀ ਜਿਹੜਾ ਹਰ ਤਰ੍ਹਾਂ ਉਹਨਾਂ ਦੇ ਨਾਲ ਜਦੋਂ ਜਿਹੜੇ ਕਿਸਾਨ ਮੇਰੇ ਕੋਲ ਬੂਟੇ ਖੜ੍ਹਦੇ ਆ, ਉਹਨਾਂ ਨੂੰ ਬਕਾਇਦਾ ਵਰਾਇਟੀ ਔਰ ਬਿੱਲ ਪੱਕਾ ਜਿਹੜਾ ਉਹ ਕੱਟ ਕੇ ਦੇਈਦਾ, ਵਰਾਇਟੀ ਜਿਹੜੀ ਲਿਖ ਕੇ ਦੇਈਦੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਅਸੀਂ ਅਕਸਰ ਦੇਖਦੇ ਵੀ ਜ਼ਿਆਦਾਤਰ ਪੰਜਾਬ ਵਿੱਚ ਰਵਾਇਤੀ ਫਸਲਾਂ ਦੀ ਜਿਹੜੀ ਖੇਤੀ ਕੀਤੀ ਜਾਂਦੀ ਆ, ਜ਼ਿਆਦਾਤਰ ਝੋਨਾ ਤੇ ਕਣਕ ਦੀ। ਪਰ ਅੱਜ ਤੁਹਾਨੂੰ ਉਸ ਕਿਸਾਨ ਨਾਲ ਮਿਲਾਉਂਦੇ ਆ ਜਿਹੜੇ ਕਿ ਰਵਾਇਤੀ ਫਸਲਾਂ ਨੂੰ ਛੱਡ ਕੇ ਪਾਪੂਲਰ ਦੀ ਖੇਤੀ ਕਰ ਰਹੇ ਨੇ ਅਤੇ ਲੱਖਾਂ ਦਾ ਜਿਹੜਾ ਕਿ ਮੁਨਾਫਾ ਕੱਟ ਰਹੇ ਨੇ। ਜੀ ਅਸੀਂ ਗੱਲ ਕਰ ਰਹੇ ਹਾਂ ਮਾਝੇ ਦੇ ਰਹਿਣ ਵਾਲੇ ਬਲਦੇਵ ਸਿੰਘ ਗਿੱਲ ਦੀ। ਬਲਦੇਵ ਸਿੰਘ ਗਿੱਲ ਸਾਡੇ ਨਾਲ ਗੱਲਬਾਤ ਕਰਾਂਗੇ। ਬਲਦੇਵ ਸਿੰਘ ਗਿੱਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ Punjabi Lok Channel 'ਚ।
ਧੰਨਵਾਦ ਜੀ।
ਗਿੱਲ ਸਾਹਿਬ, ਕਿਸ ਤਰ੍ਹਾਂ ਜ਼ਿਹਨ 'ਚ ਆਇਆ ਵੀ ਰਵਾਇਤੀ ਫਸਲਾਂ ਨੂੰ ਛੱਡ ਕੇ ਝੋਨਾ ਕਣਕ ਨੂੰ ਤੁਸੀਂ ਜਿਹੜੇ ਪਾਪੂਲਰ ਦੀ ਖੇਤੀ ਲਾਈ ਆ ਤੇ ਕਿੰਨਾ ਕੁ ਮੁਨਾਫਾ ਹੋ ਰਿਹਾ ਵਾ ਇਹ ਦੋਵਾਂ ਫਸਲਾਂ ਨੂੰ ਛੱਡ ਕੇ?
ਵੇਖੋ ਜੀ, ਮੈਂ ਤਕਰੀਬਨ ਲਗਭਗ 30 ਸਾਲ ਤੋਂ ਜਿਹੜਾ ਉਹ ਪਾਪੂਲਰ ਦੀ ਖੇਤੀ ਜਿਹੜੀ ਆ ਉਹ ਕਰ ਰਿਹਾ। ਮੇਰੀ ਆਹ ਜਿਹੜੀ ਫਸਲ ਦੇ ਵਿੱਚ ਆਪਾਂ ਖੜ੍ਹੇ ਹਾਂ, ਇਹ 5 ਸਾਲ ਦੀ ਜਿਹੜੀ ਫਸਲ ਆ, ਇਹ ਛੇਵੀਂ ਫਸਲ ਆ ਮੇਰੀ। 5-5 ਸਾਲ ਦੀਆਂ ਜਿਹੜੀਆਂ ਮੈਂ ਅੱਗੇ 5 ਫਸਲਾਂ ਜਿਹੜੀਆਂ ਉਹ ਕਟਾ ਚੁੱਕਾ ਔਰ ਇਹ ਛੇਵੀਂ ਫਸਲ ਜਿਹੜੀ ਆ ਮੈਂ ਸਤੰਬਰ ਦੇ ਵਿੱਚ ਕਟਾਉਣ ਜਾ ਰਿਹਾ। ਔਰ ਜਿਹੜਾ ਮੈਨੂੰ ਕਣਕ ਝੋਨੇ ਨਾਲੋਂ ਕਾਫੀ ਜਿਹੜਾ ਉਹ ਦੁੱਗਣਾ, ਦੋ ਗੁਣਾ, ਢਾਈ ਗੁਣਾ ਵੱਧ ਇਹਦੇ ਵਿੱਚ ਬੈਨੀਫਿਟ ਮਿਲਿਆ।
ਤੇ ਮੈਨੂੰ ਦੱਸੋ ਵੀ ਗਿੱਲ ਸਾਹਿਬ, ਜ਼ਿਹਨ 'ਚ ਕਿਸ ਤਰ੍ਹਾਂ ਆਇਆ ਇਹ ਗੱਲ ਨੂੰ ਵੀ ਝੋਨਾ ਕਣਕ ਛੱਡ ਕੇ ਇਹੋ ਫਸਲ ਕੀਤੀ ਜਾਵੇ? ਕਿੱਥੋਂ ਤੁਹਾਡੇ ਦਿਮਾਗ 'ਚ ਇਹ ਗੱਲ ਆਈ ਵੀ ਇਹ ਜਿਹੜੀ ਪੋਪੂਲਰ ਦੀ ਖੇਤੀ ਕੀਤੀ ਹੈ? ਅਸੀਂ ਦੇਖਦੇ ਜ਼ਿਆਦਾਤਰ ਸਾਡੇ ਮਾਝੇ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰੀਏ, ਕਿਸਾਨ ਜ਼ਿਆਦਾਤਰ ਝੋਨੇ ਜਾਂ ਕਣਕ ਦੀ ਫਸਲਾਂ ਵਿੱਚ ਹੀ ਫਸੇ ਨੇ। ਤੁਹਾਡੇ ਜ਼ਿਹਨ ਕਿਸ ਤਰ੍ਹਾਂ ਇਹ ਗੱਲ ਹੈ?
ਮੈਂ ਵੇਖੋ ਜੀ, ਸ਼ੁਰੂ ਤੋਂ ਜਦੋਂ ਤੋਂ ਮੈਂ ਜਵਾਨ ਹੋਇਆ, ਮੈਂ ਯੂਨੀਵਰਸਿਟੀ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਨਾਲ ਜੁੜਿਆ ਰਿਹਾ। ਸ਼ੁਰੂ ਤੋਂ ਹੀ ਮੇਲੇ ਵੇਖਣਾ ਮੇਰਾ ਜਿਹੜਾ ਉਹ ਕਿਸਾਨ ਮੇਲੇ ਵੇਖਣਾ ਮੇਰਾ ਸ਼ੌਂਕ ਸੀ। ਉੱਥੋਂ ਮੈਂ ਸਾਰੀ ਜਿਹੜੀ ਇਹ ਜਾਣਕਾਰੀ ਲੈ ਕੇ ਅਤੇ ਪਪੂਲਰ ਦੀ ਖੇਤੀ ਸ਼ੁਰੂ ਕੀਤੀ ਔਰ ਉੱਥੋਂ ਹੀ ਮੈਂ ਹਰ ਤਰ੍ਹਾਂ ਦਾ ਜਿਹੜਾ ਤਕਰੀਬਨ ਕਿਸੇ ਵੀ ਕਿਸਮ ਦੀ ਮੈਨੂੰ ਜਿਹੜੀ ਉੱਥੋਂ ਜਾਣਕਾਰੀ ਦੀ ਲੋੜ ਪਵੇ ਤਾਂ ਉੱਥੋਂ ਮੈਂ ਜਿਹੜਾ ਉਹ ਜਾਣਕਾਰੀ ਪ੍ਰਾਪਤ ਕਰਦਾ। ਮੇਰਾ ਤਕਰੀਬਨ ਸਾਰੇ ਜਿਹੜੇ ਜਿੰਨੇ ਹੀ ਵਣ ਵਿਭਾਗ ਦੇ ਜਿਹੜੇ ਆ ਐਗਰੀਕਲਚਰ ਯੂਨੀਵਰਸਿਟੀ ਦੇ ਡਾਕਟਰ ਨੇ, ਚਾਹੇ ਉਹ ਖੇਤੀਬਾੜੀ ਮਹਿਕਮੇ ਦੇ ਡਾਕਟਰ ਨੇ, ਚਾਹੇ ਉਹ ਵਣ ਵਿਭਾਗ ਦੇ ਇੱਥੋਂ ਦੇ ਆਪਣੇ ਜਿਹੜੇ DFO ਸਾਹਿਬ ਨੇ, ਸਾਰੇ ਜਿਹੜੇ ਤਕਰੀਬਨ ਜਿਹੜੇ ਆ ਉਹ ਮੈਨੂੰ ਮੇਰੀ ਜਿਹੜੀ ਆ ਉਹ ਪਛਾਣ ਵਜੋਂ ਮੈਨੂੰ ਜਾਣਦੇ ਆ ਵੀ ਇਹ ਪਪੂਲਰ ਜਿਹੜੀ ਦੀ ਖੇਤੀ ਕਰਨ ਵਾਲਾ ਕਿਸਾਨ ਆ ਔਰ ਨਰਸਰੀ ਦੇ ਜਿਹੜੀ ਹੈ ਇਹਦੇ ਕੋਲ ਵਧੀਆ ਨਰਸਰੀ ਪ੍ਰਾਪਤ ਮਤਲਬ ਜਿਹੜੀ ਇਹ ਤਿਆਰ ਕਰਦਾ ਔਰ ਨਵੀਆਂ ਵੈਰਾਈਟੀਆਂ ਜਿਹੜੀਆਂ ਇਹਦੇ ਕੋਲ ਹੁੰਦੀਆਂ।
ਤੇ ਮੈਨੂੰ ਦੱਸੋ ਗਿੱਲ ਸਾਹਿਬ, ਜੇਕਰ ਫਸਲ ਜਿਹੜੀ ਤਿਆਰ ਕਰਨੀ ਹੋਵੇ ਪਪੂਲਰ ਦੀ, ਕਿਸ ਤਰ੍ਹਾਂ ਤਿਆਰ ਕੀਤੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿੰਨੀ ਕੁ ਮਿਹਨਤ ਲੱਗਦੀ ਇਸ ਵਿੱਚ, ਆਮ ਫਸਲਾਂ ਨਾਲੋਂ ਇਹਦੇ ਵਿੱਚ ਕਿੰਨਾ ਕੁ ਮਿਹਨਤ ਲੱਗਦੀ ਆ, ਪਾਣੀ ਕਿੰਨਾ ਕੁ ਲੱਗਦਾ, ਦਰਸ਼ਕਾਂ ਨੂੰ ਸਾਂਝੀ ਕਰਦੇ ਹੋ ਤੇ ਕਿੰਨੇ ਚਿਰ ਬਾਅਦ ਇਹ ਫਸਲ ਮਿਲਦੀ ਜਿਹੜੀ ਆ?
ਵੇਖੋ ਜੀ, ਇਹ ਤਕਰੀਬਨ ਜਿਹੜੀ ਆ ਇਹ 5 ਸਾਲ ਦੀ ਫਸਲ ਆ ਅਤੇ ਇਹ ਜਿਹੜੀ ਆ ਇਹਦੀ ਮਿਹਨਤ ਜਿਹੜੀ ਆ ਆਮ ਕਣਕ ਝੋਨੇ ਦੀ ਫਸਲ ਨਾਲੋਂ ਮਿਹਨਤ ਵੀ ਘੱਟ ਆ ਅਤੇ ਇਹਨੂੰ ਮਾਰ ਵੀ ਘੱਟ ਆ। ਮਾਰ ਚਾਹੇ ਉਹ ਗਰਮੀ ਦੀ ਮਾਰ ਹੋਵੇ, ਚਾਹੇ ਮੀਂਹ ਦੀ ਹੋਵੇ, ਹਨੇਰੀ ਦੀ ਹੋਵੇ, ਉਹ ਮਾਰ ਜਿਹੜੀ ਹੈ ਇਹਨੂੰ ਘੱਟ ਆ। ਇਸ ਕਰਕੇ ਜਿਹੜਾ ਇਹ ਜਿਹੜਾ ਆਮ ਫਸਲਾਂ ਨਾਲੋਂ ਜਿਹੜਾ ਇਹ ਵਧੀਆ ਆ ਅਤੇ ਵੱਧ ਮਤਲਬ ਜਿਹੜੀ ਆਮਦਨ ਦੇਣ ਵਾਲੀ ਫਸਲ ਆ। ਔਰ ਇੱਥੋਂ ਤੱਕ ਮੈਂ ਜਾਣਕਾਰੀ ਦੇਣਾ ਚਾਹੁੰਦਾ ਵੀ ਹੁਣ ਇਸ ਵੇਲੇ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਉਹ ਇੱਕ ਸਰਕਾਰੀ ਫੈਕਟਰੀ ਨਵੀਂ ਖੁੱਲ੍ਹ ਗਈ ਆ, ਜਿਹਨੇ ਪਹਿਲੋਂ ਤੁਸੀਂ ਜਿਹੜੇ ਆ ਇਹਦੇ ਪਲਾਈ ਦੇ ਇਹਦੀ ਤਕਰੀਬਨ ਜਿਹੜੀ ਆ 90-95% ਇਹਦੀ ਵਰਤੋਂ ਪਲਾਈ ਬੋਰਡ ਦੇ ਵਿੱਚ ਹੁੰਦੀ ਆ। ਜਿਹੜੇ ਇਹਦੇ ਦਰਵਾਜ਼ੇ ਤੁਸੀਂ ਬਣੇ ਜਿਹੜੇ ਵੇਖ ਚੁੱਕੇ ਹੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲੋਂ 1.5 ਇੰਚ ਤੱਕ ਪਲਾਈ ਜਿਹੜੀ ਇਹਦੀ ਮੋਟੀ ਤਿਆਰ ਹੋਈ ਸੀ, ਹੁਣ ਜੀ ਇਹਦੀ ਪਲਾਈ ਜਿਹੜੀ 2 ਇੰਚ ਤੱਕ ਮੋਟੀ ਤਿਆਰ ਕਰ ਦਿੱਤੀ ਗਈ ਔਰ ਸਿੱਧੀਆਂ ਚਗਾਠਾਂ ਜਿਹੜੀਆਂ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਔਰ ਪਲਾਈ ਇਹਦੀਆਂ ਫੈਕਟਰੀ ਜਿਸ ਤਰ੍ਹਾਂ ਗੰਨੇ ਵਾਲੀਆਂ ਮਿੱਲਾਂ ਗੰਨਾ ਖਿੱਚਦੀਆਂ ਨਾ, ਇਸ ਤਰ੍ਹਾਂ ਟਰਾਲੀਆਂ ਦੇ ਟਰਾਲੀਆਂ, ਟਰੱਕਾਂ ਦੇ ਟਰੱਕ ਜਿਹੜੀਆਂ ਫੈਕਟਰੀਆਂ ਜਿਹੜੀਆਂ ਨਾ ਉਹ ਉਹਨੂੰ ਪਲਾਈ ਤਿਆਰ ਕਰਨ ਵਾਲੀਆਂ ਪਪੂਲਰ ਦੀ ਲੱਕੜ ਨੂੰ ਲੈ ਰਹੀਆਂ ਨੇ ਔਰ ਵਧੀਆ ਰੇਟ 'ਚ ਲੈ ਰਹੀਆਂ।
ਗਿੱਲ ਸਾਹਿਬ ਨੇ ਦੱਸੋ ਵੀ ਅਸੀਂ ਦੇਖਿਆ ਵੀ ਜ਼ਿਆਦਾਤਰ ਝੋਨਾ ਜਾਂ ਕਣਕ ਜਦੋਂ ਫਸਲ ਅਸੀਂ ਲਾਉਂਦੇ ਆ ਤੇ ਉਸ ਨੂੰ ਜਿਹੜੀਆਂ ਖਾਦਾਂ ਪਾਉਣੀਆਂ ਪੈਂਦੀਆਂ ਵਾ, ਦਵਾਈਆਂ ਜਿਹੜੀਆਂ ਛਿੜਕਾਉਣੀਆਂ ਪੈਂਦੀਆਂ ਵਾ ਵੀ ਕਿਸੇ ਕੋਈ ਸੁੰਡੀ ਨਾ ਲੱਗ ਜਾ, ਕਿਸੇ ਦਾ ਫਸਲ ਖਰਾਬ ਨਾ ਹੋ ਜਾਏ, ਤੇ ਇਸ ਦੇ ਉੱਤੇ ਕੋਈ ਸਪਰੇਅ ਕਰਨਾ ਪੈਂਦਾ ਕਿਸੇ ਚੀਜ਼ ਦਾ ਜਾਂ ਖਾਦਾਂ ਪਾਉਣੀ ਪੈਂਦੀ ਇਸ ਨੂੰ?
ਇਹਨੂੰ ਆਮ ਫਸਲਾਂ ਕਣਕ ਝੋਨੇ ਨਾਲੋਂ ਜਿਹੜੀਆਂ ਖਾਦਾਂ ਘੱਟ ਪੈਣੀਆਂ, ਖਾਦਾਂ ਪੈਣੀਆਂ ਨੇ ਪਰ ਘੱਟ ਪੈਣੀਆਂ। ਅਤੇ ਦੂਜੀ ਗੱਲ ਇਹ ਹੈ ਵੀ ਕੁਝ ਇਲਾਕੇ ਜਿਹੜੇ ਸਿਉਂਕ ਵਾਲੇ ਇਲਾਕੇ ਨਾ, ਉਹਨਾਂ ਦੇ ਵਿੱਚ ਸਿਉਂਕ ਵਾਲੀ ਦਵਾਈ ਇਹਨੂੰ ਸਾਲ ਬਾਅਦ ਜ਼ਰੂਰ ਪੈਣੀ ਹੈ। ਬਾਕੀ ਦਵਾਈਆਂ ਇਹਨੂੰ ਕੋਈ ਬਹੁਤੀ ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਪੈਂਦੀ। ਬਾਕੀ ਜਿਹੜੇ ਆਮ ਜਿਸ ਤਰ੍ਹਾਂ ਯੂਰੀਆ ਯਾਰੀਆ, ਜਦੋਂ ਬੂਟਾ 3 ਸਾਲ ਤੋਂ ਬਾਅਦ ਜਿਹੜੀ ਆ ਉਹ ਖੁਰਾਕ ਦੀ ਲੋੜ ਪੈਂਦੀ, ਪਹਿਲੇ 3 ਸਾਲ ਕੋਈ ਖਾਸ ਖੁਰਾਕ ਦੀ ਲੋੜ ਨਹੀਂ ਪੈਂਦੀ। ਮਾੜੀ ਮੋਟੀ ਜਿਹੜੀ ਤੁਸੀਂ ਥੱਲੇ ਫਸਲ ਬੀਜੀ ਉਹਨੂੰ ਥੋੜ੍ਹੀ ਬਹੁਤੀ ਜਿਹੜੀ ਖੁਰਾਕ ਪਾਈ ਆ ਉਹੋ ਹੀ ਜਿਹੜੀ ਬੂਟੇ ਲੈ ਲੈਂਦੇ।
ਤੇ ਮੈਨੂੰ ਦੱਸੋ, ਜਦੋਂ ਅਸੀਂ ਪਪੂਲਰ ਦੀ ਖੇਤੀ ਕਰਦੇ ਹਾਂ ਤੇ ਪਪੂਲਰ ਦੀ ਖੇਤੀ ਦੇ ਨਾਲ ਨਾਲ ਹੋਰ ਵੀ ਫਸਲਾਂ ਅਸੀਂ ਜਿਹੜੀਆਂ ਕਰ ਸਕਦੇ ਹਾਂ ਕਿ ਇਕੱਲੀ ਪਪੂਲਰ ਦੀ ਖੇਤੀ ਹੀ ਜਿਹੜੀ ਖੇਤੀ ਇਸ ਵਿੱਚ ਹੁੰਦੀ ਆ? ਇਹ ਚੀਜ਼ ਦੱਸਣ ਦਰਸ਼ਕਾਂ ਨੂੰ।
ਇਹਦੇ ਵਿੱਚ ਜਿਹੜਾ ਉਹ ਹਾੜੀ ਜਿਹੜੀ ਆ ਪੂਰੀ ਹੋਣੀ ਆ। ਪਹਿਲੇ 2 ਸਾਲ ਝੋਨੇ ਨੂੰ ਛੱਡ ਕੇ ਫਸਲਾਂ ਪੂਰੀਆਂ ਹੋਣੀਆਂ ਨੇ, ਅਗਲੇ ਜਿਹੜੇ 3 ਸਾਲ ਆ ਹਾੜੀ ਤੁਹਾਡੀ ਪੂਰੀ ਹੋਣੀ ਹੈ, ਚਾਹੇ ਤੁਹਾਡਾ 5 ਸਾਲ ਦਾ ਬੂਟਾ, ਉਹਦੇ ਵਿੱਚ ਫਿਰ ਵੀ ਜਿਹੜੀ ਕਣਕ ਜਿਹੜੀ ਤੁਹਾਡੀ ਜਿਹੜੀ ਕਿ ਨਹੀਂ ਆਮ ਕਣਕ ਜਿੰਨੀ 20-22 ਬੋਰੀਆਂ ਝਾੜ, ਜੇ ਸਰ੍ਹੋਂ ਬੀਜੋਗੇ ਤਾਂ 8-9 ਕੁਇੰਟਲ ਤੱਕ ਝਾੜ, ਜੇ ਤੁਸੀਂ ਹੋਰ ਕੋਈ ਚਾਰੇ ਬੀਜੋਗੇ ਤਾਂ, ਮੱਕੀ ਬੀਜੋਗੇ ਤਾਂ, ਇਹਦੇ ਵਿੱਚ ਹਾੜੀ ਦੀ ਫਸਲ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਇਹ ਦਾਅਵੇ ਨਾਲ ਕਹਿਣਾ, ਇਹਦਾ ਇੱਕੋ ਹੀ ਟੈਕਨੀਕਲ ਪੁਆਇੰਟ ਆ ਵੀ ਜਿਹੜੀ ਹਾੜੀ ਦੀ ਫਸਲ ਆ ਉਹ ਆਪਾਂ ਅਕਤੂਬਰ ਦੇ ਅਖੀਰਲੇ ਹਫ਼ਤੇ ਬੀਜਣੀ ਆ, ਤਾਂ ਕਿ ਜਿਹੜੇ ਜਦੋਂ ਪੱਤੇ ਡਿੱਗਣੇ ਸ਼ੁਰੂ ਹੋਣੇ ਨਵੰਬਰ ਦੇ ਵਿੱਚ, ਉਹ ਫਸਲ ਥੋੜ੍ਹੀ ਜਿਹੀ ਆਪਣੀ ਉੱਪਰ ਆ ਜਾਵੇ ਅਤੇ ਪੱਤੇ ਥੱਲੇ ਜਾਣੇ ਸ਼ੁਰੂ ਹੋ ਜਾਣ। ਬਾਕੀ ਹੋਰ ਕੁਛ ਨਹੀਂ, ਜਿੰਨਾ ਚਿਰ ਤੱਕ ਤੁਹਾਡੀ ਹਾੜੀ ਦੀ ਫਸਲ ਰਹਿਣੀ ਆ, ਓਨਾ ਚਿਰ ਤੱਕ ਬੂਟੇ 'ਤੇ ਪੱਤੇ ਨਹੀਂ ਹੋਣੇ।
ਤੇ ਮੈਨੂੰ ਦੱਸੋ ਗਿੱਲ ਸਾਹਿਬ, ਅਸੀਂ ਦੇਖਿਆ ਵੀ ਜ਼ਿਆਦਾਤਰ ਕਿੱਲੇ ਦੀ ਗੱਲ ਕਰੀਏ, ਫਸਲ ਜਦੋਂ ਲਾਉਂਦੇ ਹਾਂ, ਝੋਨਾ ਕਣਕ ਲਾਉਂਦੇ ਹਾਂ ਤੇ ਕਿੱਲੇ ਦੇ ਹਿਸਾਬ ਲਾਉਂਦੇ ਵੀ ਇੰਨਾ ਜਿਹਾ ਲੱਗਦਾ ਵਾ, ਤੇ ਜਦੋਂ ਇਹ ਪਪੂਲਰ ਦੀ ਖੇਤੀ ਕਰੀਏ ਇਸ ਵਿੱਚ ਵੀ ਕੋਈ ਬੂਟਿਆਂ ਦਾ ਹੁੰਦਾ ਵੀ ਇੱਕ ਕਿੱਲੇ ਵਿੱਚ ਕਿੰਨੇ ਬੂਟੇ ਲੱਗਦੇ ਨੇ, ਵੀ ਕਿੰਨੇ ਲੱਗਣੇ ਚਾਹੀਦੇ, ਜੇਕਰ ਵੱਧ ਲੱਗ ਜਾਂਦੇ ਨੇ ਤੇ ਨੁਕਸਾਨ ਕੀ ਹੁੰਦਾ ਇਸਦਾ?
ਇਹ ਕਿਸਾਨ ਵੀਰੋ, ਇਹਦੇ ਵਿੱਚ ਜਿਸ ਤਰ੍ਹਾਂ ਆਮ ਬਾਗ ਲੱਗਦੇ ਆ, ਉਸੇ ਤਰ੍ਹਾਂ ਬੂਟੇ ਜਿਹੜੇ ਆ ਉਹ 250 ਬੂਟੇ ਜਾਂ 225 ਬੂਟਾ ਜੇ ਆਪਾਂ ਨੂੰ ਜ਼ਿਆਦਾ ਬੰਨੇ ਛੱਡਣੇ ਪੈਂਦੇ। ਜੇ ਸਾਰੇ ਬੰਨੇ ਸਾਡੇ ਆਪਣੇ ਆ, ਚਾਰ ਚਫੇਰਾ ਸਾਡਾ ਆਪਣਾ, ਫਿਰ 250 ਬੂਟੇ, ਨਹੀਂ ਤੇ 220 ਬੂਟੇ ਹੀ ਲੱਗਣੇ ਆ। ਜੇ ਉਹਦੇ ਬਦਲੇ ਵਜੋਂ ਤੁਸੀਂ ਉਹਦੇ ਵਿੱਚ 500 ਬੂਟਾ ਲਾ ਲਓਗੇ, ਨੁਕਸਾਨ ਜਿਹੜਾ ਉਹ ਕਈ ਗੁਣਾ ਵੱਧ ਜੂਗਾ। ਵੱਧ ਬੂਟੇ ਨਾਲ ਲਾਉਣ ਨਾਲ ਸਾਡਾ ਨੁਕਸਾਨ ਆ। ਇਹ ਮੈਂ ਇੱਕ ਨਰਸਰੀ ਵਾਲਾ ਕਿਸਾਨ ਹੋਣ ਦੇ ਨਾਤੇ ਜਿਹੜਾ ਇਹ ਕਿਸਾਨਾਂ ਨੂੰ ਅਪੀਲ ਕਰਦਾ, ਕਦੇ ਵੀ ਭੁੱਲ ਕੇ ਖੇਤ ਦੇ ਵਿੱਚ ਜਿਹੜਾ ਉਹ 250 ਬੂਟੇ ਤੋਂ ਵੱਧ ਬੂਟੇ ਨਹੀਂ ਲਾਉਣੇ, ਨਹੀਂ ਤੇ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਜੂ। ਕਈ ਕਿਸਾਨ, ਬਹੁਤ ਜ਼ਿਆਦਾ ਕਿਸਾਨ ਮੈਨੂੰ, ਜਿੱਥੋਂ ਮੈਂ ਨਰਸਰੀ ਦੇ ਬੂਟੇ ਵੇਚਦਾ, ਮੈਨੂੰ ਕਹਿੰਦੇ ਆ ਵੀ ਅਸੀਂ ਇੰਨੇ ਬੂਟੇ ਲਾ ਲਈਏ, ਓਨੇ ਲਾ ਲਈਏ। ਮੈਂ ਬੜੇ ਤਗੜੇ ਤੌਰ 'ਤੇ ਉਹਨਾਂ ਨੂੰ ਮਨ੍ਹਾ ਕਰਦਾ ਰਹਿੰਦਾ ਵੀ ਤੁਸੀਂ ਆਮ ਕਿਸਾਨ ਜੇ, ਨੁਕਸਾਨ ਜਿਹੜਾ ਤੁਹਾਡਾ ਲੱਖਾਂ 'ਚ ਹੋ ਜਾਣਾ। ਪਰ ਫਿਰ ਵੀ ਕੁਝ ਕਿਸਾਨ ਆਪਣੀ ਜਿਹੜੀ ਮਰਜ਼ੀ ਕਰ ਲੈਂਦੇ ਆ, ਪਰ ਹੁੰਦਾ ਉਹਦੇ ਨਾਲ ਨੁਕਸਾਨ ਆ। ਘੱਟ ਬੂਟੇ ਲਾਉਣ ਦਾ ਫਾਇਦਾ, ਵੱਧ ਬੂਟੇ ਲਾਉਣ ਦਾ ਨੁਕਸਾਨ ਹੈ, ਕਿਉਂਕਿ ਰੁੱਖ ਬੜਾ ਵੱਡਾ, ਇਹਨੇ ਜਗ੍ਹਾ ਇਹਨੂੰ ਚਾਹੀਦੀ ਹੈ।
ਤੇ ਗਿੱਲ ਸਾਹਿਬ, ਗੱਲ ਕਰੀਏ ਜੇਕਰ ਝੋਨਾ ਕਣਕ ਤੋਂ ਜੇਕਰ ਇਹ ਵੱਧ ਮੁਨਾਫਾ ਮਿਲਦਾ, ਅਸੀਂ ਪਾਪੂਲਰ ਤੋਂ ਵੱਧ ਲੱਖਾਂ ਦੇ ਹਿਸਾਬ ਨਾਲ ਮੁਨਾਫਾ ਹੁੰਦਾ, ਫਿਰ ਵੀ ਹਜੇ ਵੀ ਕਿਸਾਨ ਜਿਹੜੇ ਕਿਉਂ ਨਹੀਂ ਜਾਗਰੂਕ ਹੋਏ? ਅਸੀਂ ਦੇਖਿਆ ਅੱਜ ਵੀ ਜਿਹੜੇ ਸਾਡੇ ਕਿਸਾਨ ਨੇ ਜ਼ਿਆਦਾਤਰ ਝੋਨਾ ਕਣਕ ਜਾਂ ਇਹਨਾਂ ਵਿੱਚ ਹੀ ਫਸੇ ਹੋਏ ਨੇ, ਕਿਉਂ ਨਹੀਂ ਇਸ ਵੱਲ ਧਿਆਨ ਦੇ ਰਹੇ ਜੇਕਰ ਵੱਧ ਮੁਨਾਫਾ ਕਰਦੇ?
ਉਹਦਾ ਤੁਸੀਂ ਵੇਖੋ ਜੀ, ਤੁਸੀਂ ਜਦੋਂ ਵੀ ਵੇਖੋਗੇ ਪਪੂਲਰ ਦੀ ਖੇਤੀ ਦਾ ਜਿਹੜਾ ਜ਼ਿਆਦਾ ਫਾਇਦਾ ਉਹ ਲੈਂਡਲਾਰਡ ਜਿਨ੍ਹਾਂ ਕੋਲ ਵੱਧ ਜ਼ਮੀਨਾਂ, ਚਾਹੇ ਤਗੜੇ ਤਗੜੇ ਅਫਸਰ ਜਿਨ੍ਹਾਂ ਕੋਲ ਵੱਧ ਜ਼ਮੀਨਾਂ, ਜਾਂ ਤਗੜੇ ਤਗੜੇ ਡਾਕਟਰ ਜਿਨ੍ਹਾਂ ਕੋਲ ਜ਼ਮੀਨਾਂ ਖਰੀਦੀਆਂ ਜਿੰਨਾ, ਉਹੋ ਹੀ ਲੈ ਰਹੇ ਆ। ਛੋਟੇ ਕਿਸਾਨ ਨੂੰ ਇਹਦਾ ਜਿਹੜਾ ਘੱਟ ਫਾਇਦਾ ਹੋ ਰਿਹਾ। ਉਹਦਾ ਇੱਕ ਮੁੱਖ ਕਾਰਨ ਇਹ ਵੀ ਕਿਸਾਨ ਕੋਲ ਜ਼ਮੀਨ ਜਿਹੜੀ ਥੋੜ੍ਹੀ ਹੋਣ ਕਰਕੇ ਉਹਦਾ ਮਸਾਂ ਮਤਲਬ 10 ਕਿੱਲੇ 12 ਕਿੱਲੇ ਵਾਲੇ ਕਿਸਾਨ ਦਾ ਮਸਾਂ ਘਰ ਦਾ ਗੁਜ਼ਾਰਾ ਚੱਲਦਾ, ਉਹਦੇ ਕਰਕੇ ਉਹ ਜਿਹੜਾ ਉਹਨਾਂ ਦੀ ਕਪੈਸਿਟੀ ਤੋਂ ਇਹ ਬਾਹਰ ਹੋ ਜਾਂਦਾ। ਪਰ ਫਿਰ ਵੀ ਜੇ 10 ਕਿੱਲਿਆਂ ਵਾਲਾ ਜ਼ਿਮੀਂਦਾਰ ਇੱਕ ਕਿੱਲਾ ਵਿੱਚ ਜਿਹੜਾ ਉਹ ਕੱਢ ਕੇ ਰੱਖੇ ਪਪੂਲਰ ਲਈ, ਅਤੇ ਉਹਦੀ ਉਹ ਇੱਕ ਕਿਸਮ ਦੀ FD ਜਿਹੜੀ ਆ ਉਹ ਵਧੀਆ ਆਮਦਨ ਵਾਲੀ FD ਜਿਹੜੀ ਉਹ ਰਹਿ ਸਕਦੀ ਹੈ।
ਠੀਕ ਹੈ ਜੀ। ਤੇ ਤੁਹਾਡੇ ਵੱਲੋਂ ਜਿਹੜੀ ਕੀ ਨਰਸਰੀ ਵੀ ਤਿਆਰ ਕੀਤੀ ਜਾਂਦੀ ਹੈ ਤੁਹਾਡੇ ਵੱਲੋਂ ਖਾਸ ਕਰਕੇ ਜਿਹੜੀ ਪਾਪੂਲਰ ਦੀ, ਤੇ ਜੇ ਪਾਪੂਲਰ ਜਿਹੜੀ ਨਰਸਰੀ ਦੀ ਗੱਲ ਕਰੀਏ, ਇਹ ਜਿਹੜੇ ਪੌਦੇ ਨੇ ਇਹ ਕਿੰਨੇ ਦਾ ਪੌਦਾ ਜਿਹੜਾ ਇੱਕ ਵਿਕਦਾ, ਤੇ ਜੇਕਰ ਪੂਰਾ ਤਿਆਰ ਹੋ ਜਾਂਦਾ ਤੇ ਫਿਰ ਕਿੰਨੇ ਵਿੱਚ ਜਿਹੜੇ ਵੇਚਦੇ ਤੁਸੀਂ?
ਇਹ ਇੱਕ ਸਾਲ ਦਾ ਬੂਟਾ ਜਿਹੜਾ ਅਸੀਂ ਜਿਹੜਾ ਕਿਸਾਨ ਨੂੰ ਤਕਰੀਬਨ 30 ਤੋਂ 35 ਰੁਪਏ ਦਾ ਦਿੰਦੇ ਹਾਂ, ਔਰ ਖੇਤ ਵਿੱਚ ਲੱਗਣ ਤੋਂ ਬਾਅਦ ਇਹ 5 ਸਾਲ ਬਾਅਦ ਜਿਹੜਾ ਇਹ ਬੂਟਾ ਇਹ ਤਕਰੀਬਨ 4000 ਤੋਂ 4500 ਤੱਕ ਜਿਹੜਾ ਇਹ ਬੂਟਾ ਜਿਹੜਾ ਇਹ ਵਿਕਦਾ, ਵਧੀਆ ਜਿਹੜਾ ਉਹ ਆਮਦਨ ਦਿੰਦਾ। ਬਾਕੀ ਕਈ ਇਹਦਾ ਜਿਹੜਾ ਮੇਨ ਕੰਮ ਆ ਇਹਦਾ ਜਿਹੜਾ ਉਹ ਅਪ੍ਰੈਲ ਮਈ ਦੇ ਵਿੱਚ ਜਿਹੜਾ ਪਾਣੀ ਦਾ ਮੇਨ ਕੰਮ ਆ, ਜੜ੍ਹ ਨੇੜੇ ਆ, ਅਤੇ ਪਾਣੀ ਜਿਹੜਾ ਉਹ ਧਰਤੀ ਹੇਠਲਾ ਬੜੀ ਦੂਰ ਹੈ, ਇਸ ਕਰਕੇ ਪਾਣੀ ਜਿਹੜੀ ਹੈ, ਪਾਣੀ ਇਹਦਾ ਮੁੱਖ ਜਿਹੜਾ ਕੰਮ ਆ ਇਹ ਪਾਣੀ ਆ। ਬਾਕੀ ਪਾਣੀ ਕੋਈ ਬਹੁਤਾ ਜ਼ਿਆਦਾ ਨਹੀਂ ਇਹਨੇ ਲੈਣਾ। ਜਿਸ ਤਰ੍ਹਾਂ ਅਸੀਂ ਸਬਜ਼ੀਆਂ ਨੂੰ ਪਾਣੀ ਦਿੰਦੇ ਹਾਂ, ਚਾਰੇ ਨੂੰ ਪਾਣੀ ਦਿੰਦੇ ਹਾਂ, ਗੰਨੇ ਨੂੰ ਪਾਣੀ, ਉਸ ਵਰਗਾ ਪਾਣੀ ਚਾਹੀਦਾ ਬਸ ਇਹਨੂੰ, ਜ਼ਿਆਦਾ ਪਾਣੀ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ। ਤੇ ਮੈਨੂੰ ਦੱਸੋ ਗਿੱਲ ਸਾਹਿਬ, ਅਸੀਂ ਦੇਖਿਆ ਜਦੋਂ ਝੋਨਾ ਜਾਂ ਕਣਕ ਦੀ ਫਸਲ ਹੁੰਦੀ ਆ ਤੇ ਉਹ ਤਿਆਰ ਹੋ ਕੇ ਪੱਕ ਜਾਂਦੀ ਆ, ਅਸੀਂ ਮੰਡੀਆਂ ਵਿੱਚ ਲੈ ਕੇ ਜਾਂਦੇ ਹਾਂ ਇਹਨੂੰ ਵੇਚਣ ਵਾਸਤੇ। ਜਦੋਂ ਤੁਹਾਡੀ ਪਾਪੂਲਰ ਦੀ ਫਸਲ ਜਿਹੜੀ ਤਿਆਰ ਹੋ ਜਾਂਦੀ ਹੈ, ਜਦੋਂ ਬੂਟੇ ਪੂਰੇ ਤਿਆਰ ਹੋ ਜਾਂਦੇ ਨੇ, ਤੇ ਫਿਰ ਮੰਡੀ ਵਿੱਚ ਕਿਸ ਤਰ੍ਹਾਂ ਖੜਦੇ ਹੋ, ਕਿਸ ਤਰ੍ਹਾਂ ਇਹਨਾਂ ਦੀ ਫਿਰ ਜਿਹੜੀ ਵਿਕਰੀ ਹੁੰਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੇ ਕਿੰਨੇ ਕੁ ਵੱਧ ਸਾਲ ਵਜਨ ਦੇ ਹਿਸਾਬ ਨਾਲ ਇਹਨਾਂ ਦੀ ਹੁੰਦੀ ਹੈ ਕਿ ਜਾਂ ਲੰਬਾਈ ਤੇ ਮੋਟਾਈ ਦੇ, ਕਿਸ ਤਰ੍ਹਾਂ ਨਾਲ ਜਿਹੜੀ ਵਿਕਰੀ ਹੁੰਦੀ ਇਹਨਾਂ ਦੀ?
ਇਹਦਾ ਜਿਹੜਾ ਯੂਨੀਵਰਸਿਟੀ ਵੱਲੋਂ ਜਿਹੜੀ ਆ ਉਹ ਪਪੂਲਰ ਸੰਬੰਧੀ ਕਿਤਾਬ ਕਾਫੀ ਦੇਰ ਤੋਂ ਜਿਹੜੀ ਉਹ ਛਪੀ ਆ, ਉਹਦੇ ਵਿੱਚ ਜਿਹੜਾ ਉਹ ਬੂਟੇ ਦੀ ਉਮਰ ਅਤੇ ਬੂਟੇ ਦੀ ਲਪੇਟ ਦੇ ਹਿਸਾਬ ਨਾਲ ਜਿਹੜਾ ਲੱਕੜ ਦਾ ਵਚਨ ਜਿਹੜਾ ਬਕਾਇਦਾ ਜਿਹੜਾ ਉਹ ਮਤਲਬ ਛਪਿਆ ਹੋਇਆ, ਉਹਦੇ ਨਾਲ ਮੈਂ ਜਿੰਨੀ ਵਾਰਾਂ ਵੀ ਉਸ ਕਿਤਾਬ ਦੇ ਨਾਲ ਮੈਚ ਕਰਕੇ ਲੱਕੜ ਨੂੰ ਆਪਣੀ ਨੂੰ ਖੇਤ ਦੇ ਵਿੱਚ ਮਿਣਿਆ, ਉਹਦੇ ਨਾਲ ਬਿਲਕੁਲ ਜਿਹੜਾ ਇਹਦਾ weight ਜਿਹੜਾ ਉਹ ਮਤਲਬ ਸਹੀ ਮੈਚ ਕਰਦਾ। ਔਰ ਮਤਲਬ ਜਿਹੜਾ ਵਪਾਰੀ ਤੇ ਇਹਨੂੰ ਅੰਦਾਜ਼ੇ ਨਾਲ ਵੇਖ ਲੈਂਦਾ, ਪਰ ਜ਼ਿਮੀਂਦਾਰ ਇਹਦੀ ਲਪੇਟ ਮਿਣ ਕੇ ਛਾਤੀ ਦੇ ਬਰਾਬਰੋਂ ਅਤੇ ਆਪਣੀ ਲੱਕੜ ਜਿਹੜੀ ਆ ਉਹ ਕਿਤਾਬ ਦੇ ਹਿਸਾਬ ਨਾਲ ਜਿਹੜਾ ਫਾਰਮੂਲਾ ਉਹ 'ਚ ਹੈਗਾ ਉਹਦੇ ਨਾਲ ਬੜੇ ਆਰਾਮ ਨਾਲ ਕੱਢ ਸਕਦਾ। ਔਰ ਮੰਡੀ ਦੇ ਰੇਟ ਜਿਹੜਾ ਉਹ ਪਤਾ ਲੱਗ ਜਾਂਦਾ, ਯੂਨੀਵਰਸਿਟੀ ਤੋਂ ਵੀ ਪਤਾ ਲੱਗ ਜਾਂਦਾ, ਡਾਕਟਰਾਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਇਸ ਕਰਕੇ ਉਹ ਉੱਤੋਂ ਅੰਦਾਜ਼ਾ ਲੱਗ ਜਾਂਦਾ। ਜੇ ਉੱਕਾ ਪੁੱਕਾ ਵੇਚਣਾ ਹੋਵੇ ਤਾਂ ਵੀ ਪਤਾ ਲੱਗ ਜਾਂਦਾ ਵੀ ਸਾਡਾ ਇੰਨੇ ਦਾ, ਜੇ ਤੋਲ ਕੇ ਵੇਚਣਾ ਹੋਵੇ ਤਾਂ ਵੀ ਪਤਾ ਲੱਗ ਜਾਂਦਾ ਵੀ ਇੰਨੇ ਕੁਇੰਟਲ ਸਾਡੀ ਲੱਕੜ ਆ ਅਤੇ ਇਹਨੂੰ ਤੋਲ ਕੇ ਅਸੀਂ ਐਸਾ ਨਾ ਵੇਚਾਂਗੇ।
ਠੀਕ ਹੈ ਜੀ। ਤੇ ਮੈਨੂੰ ਦੱਸੋ ਤੁਹਾਡੇ ਵੱਲ ਜਿਹੜੀ ਕਿ ਖਾਸ ਕਰਕੇ ਜਿਹੜੀ ਪਨੀਰੀ ਤਿਆਰ ਕੀਤੀ ਜਾਂਦੀ ਹੈ ਪਾਪੂਲਰ ਦੀ, ਅਸੀਂ ਦੇਖਿਆ ਤੁਸੀਂ ਆਪਣੀ ਨਰਸਰੀ ਵੀ ਜਿਹੜੀ ਲਗਾਈ ਹੋਈ ਆ, ਤੁਹਾਡੇ ਵੱਲ ਜਿਹੜੀ ਨਰਸਰੀ ਲਗਾਈ ਗਈ ਆ ਉਸ ਵਿੱਚ ਜਿਹੜੇ ਬੂਟੇ ਨੇ ਉਹ ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ, ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਆ ਕੇ ਲੈ ਕੇ ਜਾਂਦੇ ਨੇ? ਖਾਸ ਕਰਕੇ ਮਾਝੇ ਦੀ ਗੱਲ ਕਰੀਏ, ਮਾਝਾ ਜਾਂ ਦੁਆਬਾ ਮਾਲਵਾ, ਕਿੱਥੋਂ ਕਿੱਥੋਂ ਤੁਹਾਡੇ ਕੋਲ ਲੋਕ ਲੈ ਕੇ ਜਾਂਦੇ ਨੇ ਨਰਸਰੀ 'ਚ?
ਮੇਰੀ ਵੇਖੋ ਜੀ, ਮੈਂ ਕਿਸਾਨ ਮੇਲੇ ਜਿਹੜੇ ਆ ਜਿੰਨੇ ਆ ਉਹਨਾਂ ਦੇ ਵਿੱਚ ਤਕਰੀਬਨ ਮੇਰੇ ਜਿਹੜਾ ਆ ਉਹ ਸਪੈਸ਼ਲ ਮੈਂ ਜਿਹੜਾ ਆਪਣਾ ਸਟਾਲ ਲਾਉਂਦਾ ਔਰ ਕਿਸਾਨਾਂ ਨੂੰ ਦੱਸਦਾ, ਆਪਣੇ ਬੂਟੇ ਦਾ ਸੈਂਪਲ ਲੈ ਕੇ ਜਾਂਦਾ ਔਰ ਆਪਣੀ ਜਿਹੜਾ ਹਰ ਤਰ੍ਹਾਂ ਉਹਨਾਂ ਦੇ ਨਾਲ ਜਦੋਂ ਜਿਹੜੇ ਕਿਸਾਨ ਮੇਰੇ ਕੋਲ ਬੂਟੇ ਖੜਦੇ ਆ ਉਹਨਾਂ ਨੂੰ ਬਕਾਇਦਾ ਵਰਾਇਟੀ ਔਰ ਬਿੱਲ ਪੱਕਾ ਜਿਹੜਾ ਉਹ ਕੱਟ ਕੇ ਦੇਈਦਾ, ਵਰਾਇਟੀ ਜਿਹੜੀ ਲਿਖ ਕੇ ਦੇਈਦੀ ਆ। ਇਸ ਕਰਕੇ ਮੇਰਾ ਜਿਹੜਾ ਕਿਸਾਨਾਂ ਦੇ ਵਿੱਚ ਕਾਫੀ ਜਿਹੜਾ ਵਿਸ਼ਵਾਸ ਬਣ ਚੁੱਕਾ, ਜਿਹਦੇ ਵਿੱਚ ਮੈਂ ਜਿਹੜੀ ਨਰਸਰੀ ਆ ਉਹ ਲਗਭਗ ਜਿਹੜੀ ਆ ਤਕਰੀਬਨ ਜਿਹੜੀ ਆ 75% ਨਰਸਰੀ ਜਿਹੜੀ ਆ ਉਹ ਇਕੱਲੇ ਗੁਰਦਾਸਪੁਰ 'ਚ ਵੇਚਦਾ। ਬਾਕੀ 25% ਨਰਸਰੀ ਜਿਹੜੀ ਆ, ਜਿਸ ਤਰ੍ਹਾਂ ਹੁਣ 40,000 ਬੂਟਾ ਆ, 40,000 ਦੇ ਵਿੱਚੋਂ 30,000 ਬੂਟਾ ਮੈਂ ਇਕੱਲੇ ਗੁਰਦਾਸਪੁਰ 'ਚ ਵੇਚਣਾ, 10,000 ਸਾਰੇ ਪੰਜਾਬ 'ਚ ਵੇਚਣਾ, ਕਿਉਂਕਿ ਗੁਰਦਾਸਪੁਰ ਦੇ ਵਿੱਚ ਬੂਟਾ ਲੱਗਦਾ ਹੀ ਵੱਧ ਆ ਅਤੇ ਉੱਥੇ ਮੇਰੀ ਪਹਿਚਾਣ ਜਿਹੜੀ ਆ ਉਹ ਜ਼ਿਆਦਾ ਹੈ।
ਤੇ ਮੈਨੂੰ ਵੀ ਪਤਾ ਲੱਗਾ ਵੀ ਤੁਹਾਨੂੰ ਸਰਕਾਰ ਵੱਲੋਂ ਖਾਸ ਕਰਕੇ ਡੀਸੀ ਸਾਹਿਬ ਵੱਲੋਂ ਤੁਹਾਨੂੰ ਜਿਹੜਾ ਸਨਮਾਨਿਤ ਕੀਤਾ ਗਿਆ ਕਿ ਵਧੀਆ ਕਿਸਾਨ ਕਰਕੇ ਜਿਹੜਾ ਤੁਸੀਂ ਪਾਪੂਲਰ ਦੀ ਖੇਤੀ ਕਰਦੇ ਹੋ, ਤੋ ਕਿੰਨਾ ਕੁ ਚੰਗਾ ਲੱਗਾ ਜਦੋਂ ਡੀਸੀ ਸਾਹਿਬ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਗਿਆ ਇੱਕ ਵਧੀਆ ਕਿਸਾਨ ਵੱਲੋਂ? ਅਸੀਂ ਦੇਖਿਆ ਵੀ ਜ਼ਿਆਦਾਤਰ ਸਾਡੇ ਕਿਸਾਨ ਆਗੂ ਨੇ ਉਹ ਜਿਵੇਂ ਮੈਂ ਗੱਲ ਕੀਤੀ ਰਵਾਇਤੀ ਫਸਲਾਂ ਵਿੱਚ ਹੀ ਜ਼ਿਆਦਾਤਰ ਫਸੇ ਹੁੰਦੇ ਨੇ। ਜਦੋਂ ਸਰਕਾਰ ਜਿਹੜੇ ਐਗਰੀਕਲਚਰ ਮੇਲੇ ਲਾਉਂਦੀ ਆ, ਉੱਥੇ ਵੀ ਜਾ ਕੇ ਦੱਸਿਆ ਜਾਂਦਾ ਵੀ ਆਮ ਫਸਲਾਂ ਛੱਡ ਕੇ ਇਸ ਤਰ੍ਹਾਂ ਪਾਪੂਲਰ ਦੀ ਖੇਤੀ ਕੀਤੀ ਜਾਵੇ ਜਾਂ ਕਿ ਲਾਹੇਵੰਦ ਹੁੰਦੀ ਆ। ਜੋ ਤੁਹਾਡਾ ਮਾਨ ਸਨਮਾਨ ਉੱਥੇ ਡੀਸੀ ਸਾਹਿਬ ਵੱਲੋਂ ਹੋਇਆ, ਫਿਰ ਮਨ ਨੂੰ ਕਿੰਨਾ ਕੁ ਚੰਗਾ ਲੱਗਿਆ ਚੀਜ਼ ਨੂੰ ਲੈ ਕੇ?
ਬੜਾ ਮਾਣ ਮਹਿਸੂਸ ਹੁੰਦਾ।
ਕਿ ਜਦੋਂ ਕਿਸੇ ਵੀ ਮਤਲਬ ਉੱਚ ਅਧਿਕਾਰੀ ਵੱਲੋਂ ਜਿਹੜਾ ਉਹ ਸਨਮਾਨ ਮਿਲਦਾ, ਪਿਛਲੇ ਸਮੇਂ ਦੇ ਵਿੱਚ ਮੈਨੂੰ DC ਸਾਹਿਬ ਵੱਲੋਂ ਵੀ ਸਨਮਾਨ ਕੀਤਾ ਗਿਆ ਔਰ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਵੀ ਸਨਮਾਨ ਕੀਤਾ ਗਿਆ ਔਰ ਉਸ ਦਾ ਬੜਾ ਜਿਹੜਾ ਮੇਰਾ ਉਸ ਨਾਲ ਬੜਾ ਮੇਰਾ ਮਾਣ ਵਧਿਆ ਔਰ ਹੌਸਲਾ ਬੁਲੰਦ ਹੋਇਆ।
ਠੀਕ ਹੈ ਜੀ। ਤੇ ਜੇਕਰ ਤੁਹਾਡੇ ਕੋਲ ਕਿਸੇ ਨੇ ਪਨੀਰੀ ਲੈਣੀ ਹੋਵੇ ਜਾਂ ਤੁਹਾਡੇ ਕੋਲ ਕਿਸੇ ਨੇ ਸੁਨੇਹਾ ਲੈਣਾ ਹੋਵੇ, ਖਾਸ ਕਰਕੇ ਜਿਹੜਾ ਪਪੂਲਰ ਦੀ ਖੇਤੀ ਵਾਸਤੇ, ਕਿਸ ਤਰ੍ਹਾਂ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ, ਕੀ ਸਾਡੇ ਕੋਲ ਸੁਨੇਹਾ ਲੈਣ? ਆਪਣਾ ਤੁਸੀਂ ਮੋਬਾਈਲ ਨੰਬਰ ਜ਼ਰੂਰ ਕੰਟੈਕਟ ਦੱਸ ਦਿਓ ਜੇਕਰ ਤੁਹਾਡੇ ਨਾਲ ਕਿਸੇ ਸੰਪਰਕ ਕਰਨਾ ਹੋਵੇ।
ਮੇਰਾ ਮੋਬਾਈਲ ਨੰਬਰ ਜਿਹੜਾ ਉਹ 9417063266। ਮੇਰੇ ਨਾਲ ਜਿਸ ਵੀ ਕਿਸਾਨ ਵੀਰ ਨੇ ਸੰਪਰਕ ਕਰਨਾ ਹੋਵੇ, ਮੇਰਾ ਜਿਹੜਾ ਉਹ ਤਕਰੀਬਨ ਪੇਜ ਬਣਿਆ ਹੋਇਆ ਪਪੂਲਰ ਨਰਸਰੀ ਦਾ, ਉਹਦੇ ਉੱਤੇ ਜਿਹੜਾ ਮੇਰਾ ਬਕਾਇਦਾ ਜਿਹੜਾ ਸਭ ਕੁਝ ਐਡਰੈਸ ਪਤਾ, ਰਣਜੀਤ ਐਵੇਨਿਊ ਸੀ ਬਲਾਕ ਦੇ ਵਿੱਚ ਮੈਂ ਬਤੌਰ ਦਫ਼ਤਰ ਜਿਹੜਾ ਆਪਣੀ ਰਿਹਾਇਸ਼ ਦੇ ਉੱਤੇ ਜਿਹੜਾ ਉਹ ਖੋਲ੍ਹਿਆ। ਤੁਸੀਂ ਇੱਕ ਇੱਕ ਚੀਜ਼ ਨੂੰ ਤੁਸੀਂ ਜਿਹੜਾ ਬੜੇ ਮਤਲਬ ਗੌਰ ਨਾਲ ਨੋਟ ਕਰ ਸਕਦੇ ਵੀ ਜਿਹੜਾ ਬੰਦਾ ਆਪਣੇ ਘਰ ਦੇ ਵਿੱਚ ਦਫ਼ਤਰ ਦਾ ਐਡਰੈਸ ਦਿੰਦਾ, ਉਹਦੇ ਕੋਲ ਜਿਹੜੀ ਕੁਆਲਿਟੀ ਜਿਹੜੀ ਉਹ ਕਿੰਨੀ ਕੁ ਵਧੀਆ ਹੋਊਗੀ।
ਠੀਕ ਹੈ ਜੀ। ਤੇ ਮੈਨੂੰ ਇਹ ਵੀ ਦੱਸੋ ਵੀ ਤੁਸੀਂ ਜਿੱਥੇ ਪਪੂਲਰ ਦੀ ਖੇਤੀ ਕੀਤੀ ਆ, ਨਾਲ ਦੀ ਨਾਲ ਤੁਸੀਂ ਅਸੀਂ ਦੇਖਿਆ ਤੁਹਾਡੇ ਖੇਤਾਂ ਵਿੱਚ ਖਜੂਰ ਵੀ ਲਗਾਈ ਗਈ ਆ। ਅਸੀਂ ਦੇਖਿਆ ਮਾਝੇ ਦੇ, ਮੈਨੂੰ ਲੱਗਦਾ ਸ਼ਾਇਦ ਤੁਸੀਂ ਪਹਿਲਾ ਖਜੂਰ ਜਿਹੜਾ ਤੁਸੀਂ ਲਗਾਈ ਗਈ ਆ। ਇਹ ਕਿਸ ਦਾ ਜ਼ਹਿਨ 'ਚ ਆਇਆ ਵੀ ਖਜੂਰ ਦਾ ਦਰਖਤ ਲਗਾਇਆ ਜਾਵੇ?
ਮੈਂ ਜਦੋਂ 2013 ਦੇ ਵਿੱਚ ਏਅਰਪੋਰਟ ਰੋਡ 'ਤੇ ਖਜੂਰ ਲੱਗੀ ਅਤੇ ਮੈਨੂੰ ਉੱਥੋਂ ਸੁਣਨ ਦੇ ਵਿੱਚ ਆਇਆ, ਮੈਨੂੰ ਕਿਤੇ ਨੇੜਿਓਂ ਪਤਾ ਲੱਗਾ ਕਿ ਉਹ ਖਜੂਰ ਜਿਹੜੀ ਆ ਉਹ ਲਗਾ ਕੇ 10,000 ਦੇ ਵਿੱਚ ਬੂਟਾ ਜਿਹੜਾ ਉਹ ਰੋਡ 'ਤੇ ਲੱਗਾ ਅਤੇ ਮੇਰੇ ਦਿਮਾਗ 'ਚ ਆਇਆ ਵੀ ਐਡਾ ਮਹਿੰਗਾ ਬੂਟਾ ਜਿਹੜਾ ਇਹ ਕੋਈ ਐਡੀ ਵੱਡੀ ਗੱਲ ਤਾਂ ਹੈ ਨਹੀਂ ਅਤੇ ਇਹਨੂੰ ਕਿਉਂ ਨਾ ਕਿ ਥੋੜ੍ਹਾ ਇਹਦੇ ਤਜਰਬੇ ਵਜੋਂ ਲਾਇਆ ਜਾਵੇ। ਮੈਂ ਫਿਰ ਜਿਹੜਾ ਉਹ ਬੰਗਲੌਰ ਤੋਂ ਸੀਡ ਲੈ ਕੇ ਅਤੇ ਜਿਹੜਾ 100 ਬੂਟਾ ਜਿਹੜਾ ਉਹ ਆਪਣੇ ਖੇਤ ਦੇ ਵਿੱਚ ਲਾਇਆ। ਜਿਹੜੇ ਬੂਟੇ ਜਿਹੜੇ ਮੇਰੇ 6 ਸਾਲ ਦੇ ਹੋ ਗਏ ਆ ਲਗਭਗ, ਜਿਹੜੇ ਆ ਉਹ ਬਹੁਤੇ ਬੂਟੇ ਉਹਨਾਂ 'ਚੋਂ ਤਿਆਰ ਆ ਔਰ ਕਾਫੀ ਕਿਸਾਨ ਵੀਰ, ਪੈਲਸਾਂ ਵਾਲੇ, ਕਲੋਨੀ ਵਾਲੇ ਮੈਨੂੰ ਜਿਹੜੇ ਉਹ ਬੂਟਿਆਂ ਬਾਰੇ ਜਿਹੜੇ ਆ ਉਹ ਪੁੱਛ ਰਹੇ ਆ ਔਰ ਉਹ ਬੂਟੇ ਮੈਂ ਛੇਤੀ ਹੁਣ ਸੇਲ ਕਰਨ ਜਾਣ ਡਿਆ ਔਰ ਵਧੀਆ ਆਮਦਨ ਦੇਣਗੇ।
ਅਸੀਂ ਦੇਖਿਆ ਜ਼ਿਆਦਾਤਰ ਖਜੂਰ ਦੇ ਬੂਟੇ ਜਿਹੜੇ ਨੇ ਪੰਜਾਬ ਤੋਂ ਲੋਕ ਬਾਹਰੋਂ ਲੈ ਕੇ ਆਉਂਦੇ ਨੇ, ਘਰ ਦੀ ਸ਼ਿੰਗਾਰ ਹੀ ਬਣਦੇ ਨੇ, ਪੈਲਸਾਂ ਦੇ ਬਾਹਰ ਵੀ ਲੱਗਦੇ ਨੇ, ਅਸੀਂ ਦੇਖਿਆ ਰੋਡਾਂ ਦੇ ਬਾਹਰ ਵੀ ਲੱਗਦੇ ਨੇ। ਤੇ ਇਸ ਤੋਂ ਵੀ ਤੁਹਾਡੇ ਹੁਣ ਜੋ ਤੁਸੀਂ ਖੇਤੀ ਲਗਾਈ ਆ, ਹੁਣ ਤੁਹਾਡੇ ਜਿਹੜੇ ਬੂਟੇ ਪੂਰੇ ਤਿਆਰ ਹੋ ਚੁੱਕੇ ਨੇ। ਜੇਕਰ ਲੋਕ ਬਾਹਰ ਲੈਣ ਜਾਂਦੇ ਨੇ ਤੇ ਬਾਹਰ ਕਾਫੀ ਮਹਿੰਗੇ ਮਿਲਦੇ ਨੇ ਪੰਜਾਬ ਤੋਂ ਬਾਹਰ। ਤੁਹਾਡੇ ਵੱਲੋਂ ਜਦੋਂ ਵੇਚਦੇ ਨੇ, ਕਿੰਨੇ ਕੁ ਤੁਹਾਡੇ ਕੋਲੋਂ ਮੁੱਲ ਜਿਹੜਾ ਹੁਣ ਤੱਕ ਪੈ ਚੁੱਕਿਆ ਵਾ ਤੇ ਕਿੰਨੇ ਲੋਕਾਂ ਦੇ ਆਰਡਰ ਆ ਚੁੱਕੇ ਨੇ ਹੁਣ ਤੱਕ?
ਮੈਨੂੰ ਤਕਰੀਬਨ ਮੇਰੇ ਕੋਲ ਘੱਟੋ ਘੱਟ ਕੋਈ 8-10 ਬੰਦੇ ਜਿਹੜੇ ਆ ਚੁੱਕੇ ਆ, ਪਰ ਬੂਟੇ ਜਿਹੜੇ ਆ ਉਹ ਥੋੜ੍ਹੇ ਮੰਗਣ ਕਰਕੇ ਮੈਂ ਜਿਹੜੇ ਉਹ ਘੱਟ, ਮਤਲਬ ਜਿਹੜੇ ਇਹਨੂੰ ਬੂਟੇ ਨੂੰ ਜਿਹੜਾ ਇਹਨੂੰ ਜਿਹੜਾ ਪਾਲਣ ਜਿੰਨਾ ਹੀ ਕੰਮ ਜਿਹੜਾ ਇਹਦਾ ਪੁੱਟ ਕੇ ਜਿਹੜਾ ਸ਼ਿਫਟ ਕਰਨ ਦਾ ਆ, ਇਸ ਕਰਕੇ ਮੈਂ ਇਹਨੂੰ ਮੇਰਾ ਵਿਚਾਰ ਹੈ ਵੀ ਇਕੱਠੇ ਬੂਟੇ ਜਿਹੜੇ ਆ ਨਾ ਉਹ ਵੇਚੇ ਜਾਣ। ਤਕਰੀਬਨ ਮੈਨੂੰ ਬੂਟੇ ਦੀ ਜਿਹੜੀ ਆ ਹੁਣ ਤੱਕ 4500 ਰੁਪਈਆ, 5000 ਰੇਟ ਲੱਗਾ ਬੂਟੇ ਦਾ ਅਤੇ ਮੇਰਾ ਇੱਥੇ ਕੁ ਜੇ ਬੂਟੇ ਉਸ ਤਰ੍ਹਾਂ ਵੇਚ ਦੇਣ ਦਾ ਇਰਾਦਾ, ਪਰ ਮੈਂ ਬੂਟੇ ਜਿਹੜੇ ਉਹ ਇਕੱਠੇ ਸੇਲ ਕਰਨਾ ਚਾਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਸਰਦਾਰ ਬਲਦੇਵ ਸਿੰਘ ਗਿੱਲ, ਜਿਨ੍ਹਾਂ ਨੇ ਰਵਾਇਤੀ ਫਸਲਾਂ ਨੂੰ ਛੱਡ ਕੇ ਪਪੂਲਰ ਅਤੇ ਖਾਸ ਕਰਕੇ ਜਿਹੜਾ ਖਜੂਰਾਂ ਦੇ ਜਿਹੜੇ ਦਰਖਤ ਲਗਾਏ ਨੇ। ਤੁਸੀਂ ਦੇਖ ਸਕਦੇ ਹੋ ਵੀ ਮਾਝੇ ਦੀ ਗੱਲ ਕਰੀਏ, ਮਾਝੇ ਵਿੱਚ ਬਲਦੇਵ ਸਿੰਘ ਗਿੱਲ ਨੇ ਪਹਿਲੇ ਜਿਹੜੀ ਇਸ ਤਰ੍ਹਾਂ ਦੀ ਖੇਤੀ ਕੀਤੀ ਗਈ ਆ ਅਤੇ ਸਰਕਾਰ ਵੱਲੋਂ ਵੀ ਇਹਨਾਂ ਨੂੰ ਬੜਾ ਮਾਨ ਸਨਮਾਨ ਜਿਹੜਾ ਦਿੱਤਾ ਗਿਆ ਵਾ ਅਤੇ ਉਹਨਾਂ ਕਿਹਾ ਵੀ ਰਵਾਇਤੀ ਫਸਲਾਂ ਨੂੰ ਛੱਡ ਕੇ ਪਪੂਲਰ ਦੀ ਖੇਤੀ ਕਰੋ ਅਤੇ ਕਿਸਾਨ ਜਿਹੜਾ ਵਾ ਲੱਖਾਂ ਰੁਪਏ ਦਾ ਜਿਹੜਾ ਮੁਨਾਫਾ ਕਰੇਗਾ ਅਤੇ ਖੁਸ਼ਹਾਲ ਹੋਵੇਗਾ। ਤੁਸੀਂ ਦੇਖਿਆ ਖਜੂਰਾਂ ਦੀ ਗੱਲ ਕੀਤੀ, ਖਜੂਰਾਂ ਜਿਹੜੀਆਂ ਅਸੀਂ ਦੇਖਦੇ ਹਾਂ ਪੰਜਾਬ ਦੇ ਬਾਹਰ ਜਾ ਕੇ ਲੋਕ ਲੈ ਕੇ ਆਉਂਦੇ ਨੇ ਦਰਖਤ, ਜਿਹੜੇ ਕਿ ਘਰਾਂ ਦੀ ਸ਼ਿੰਗਾਰ ਹੀ ਬਣਦੇ ਨੇ, ਕੋਠੀਆਂ ਦੇ ਪੈਲਸਾਂ ਦੇ ਬਾਹਰ ਵੀ ਲੋਕ ਲਾਉਂਦੇ ਨੇ, ਖਾਸ ਕਰਕੇ ਰੋਡ ਦੇ ਵੀ ਲਾਉਂਦੇ ਨੇ। ਪਰ ਬਲਦੇਵ ਸਿੰਘ ਨੇ ਵੱਲੋਂ ਵੀ ਕਿਹਾ ਕਿ ਖਜੂਰਾਂ ਦਾ ਦਰਖਤ ਵੀ ਲਿਆਂਦਾ ਗਿਆ ਵਾ ਅਤੇ ਉਹਨਾਂ ਨੇ ਕਿਹਾ ਵੀ ਭਾਰੀ ਮੰਗ ਹੈ ਇੱਥੇ ਜਿਹੜੀ ਪੰਜਾਬ ਵਿੱਚ ਅਤੇ ਉਹਨਾਂ ਕਿਹਾ ਵੀ ਹੋਰ ਜਲਦ ਤੋਂ ਜਲਦ ਇੱਥੇ ਜਿਹੜੇ ਬੂਟੇ ਨੇ ਹੋਰ ਲਿਆ ਕੇ ਦਿੱਤੇ ਜਾਣਗੇ ਤਾਂ ਜੋ ਕਿ ਮਾਝੇ ਵਿੱਚ ਸਰਦਾਰ ਬਲਦੇਵ ਸਿੰਘ ਕਿਸਾਨ ਜਿਹੜੇ ਕਿ ਪਹਿਲੇ ਜਿਹੜੇ ਕਿ ਇੱਕ ਖੁਸ਼ਹਾਲ ਕਿਸਾਨ ਬਣ ਸਕਣ ਅਤੇ ਉਹਨਾਂ ਵੱਲੋਂ ਮੁਨਾਫਾ ਵੀ ਜਿਹੜਾ ਵਾ ਬਹੁਤ ਵਧੀਆ ਮਿਲ ਰਿਹਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।